ਮੈਂ ਕਿਸੇ ਖਾਸ ਗੱਲ ਕਰਕੇ ਲਾਈਵ ਹੋਇਆ ਅੱਜ। ਮੈਂ ਫ਼ਿਲਮ ਦੀ ਪ੍ਰਮੋਸ਼ਨ ਕਰਨ ਲਈ ਲਾਈਵ ਨਹੀਂ ਹੋਇਆ, Six Each ਦੀ ਪ੍ਰਮੋਸ਼ਨ ਕਰਨ ਲਈ ਲਾਈਵ ਨਹੀਂ ਹੋਇਆ ਇਸ ਵਕਤ। ਮੈਂ ਮੈਂ ਇੱਕ ਗੱਲ ਕਰਨੀ ਆ, ਬਹੁਤ ਜ਼ਰੂਰੀ ਗੱਲ ਆ ਜਿਹੜੀ ਮੈਂ ਤੁਹਾਡੇ ਸਾਰਿਆਂ ਨਾਲ ਕਰਨੀ ਆ। Six Each ਜਿਹੜੀ ਸਾਡੀ ਫ਼ਿਲਮ ਚੌਦਾਂ ਮਾਰਚ ਨੂੰ ਆ ਰਹੀ ਆ, ਤੇ ਮੈਂ ਸਪਸ਼ਟ ਕਹਿ ਰਿਹਾ ਚੌਦਾਂ ਮਾਰਚ ਨੂੰ ਹੀ ਆ ਰਹੀ ਆ। ਇਹ ਫ਼ਿਲਮ ਪਹਿਲਾਂ ਅਸੀਂ ਪਿਛਲੇ ਸਾਲ ਜਨਵਰੀ ਮਹੀਨੇ ਦੇ ਵਿੱਚ ਅਨਾਉਂਸ ਕੀਤੀ ਸੀ। ਉਦੋਂ ਅਸੀਂ ਇਸ ਫ਼ਿਲਮ ਦੀ ਡੇਟ ਬਾਰਾਂ ਜੁਲਾਈ ਪਾਈ ਸੀ, ਬਾਰਾਂ ਜੁਲਾਈ ਦੋ ਹਜ਼ਾਰ ਚੌਵੀ ਇਹ ਡੇਟ ਅਸੀਂ ਅਨਾਉਂਸ ਕੀਤੀ ਸੀ। ਸਾਡੇ ਤੋਂ ਬਾਅਦ ਚ ਉਸ ਡੇਟ ਤੇ ਦੋ ਹੋਰ ਫਿਲਮਾਂ ਅਨਾਉਂਸ ਹੋ ਗਈਆਂ, ਦੋ ਹੋਰ ਵੱਡੀਆਂ ਫਿਲਮਾਂ ਅਨਾਉਂਸ ਹੋ ਗਈਆਂ। ਸਾਡੀ ਇਹ ਸਮਝਦਾਰੀ ਕਹਿ ਲਓ ਜਾਂ ਜਿੱਦਾਂ ਮਰਜ਼ੀ ਕਹਿ ਲਓ ਕਿ ਸਾਨੂੰ ਇੱਦਾਂ ਲੱਗਿਆ ਵੀ ਨਹੀਂ, ਅਸੀਂ ਇਸ ਚੱਕਰ ਦੇ ਵਿੱਚ ਨਹੀਂ ਪੈਣਾ, ਅਸੀਂ ਫ਼ਿਲਮ ਆਪਣੀ ਜਿਹੜੀ ਡੇਟ ਆ ਉਹ ਪੋਸਟਪੋਨ ਕਰ ਲਈ। ਜਿਹੜੀ ਫ਼ਿਲਮ ਆ ਉਹ ਅਸੀਂ ਪੋਸਟਪੋਨ ਕਰ ਲਈ। ਸਾਨੂੰ ਇੱਦਾਂ ਲੱਗਿਆ ਵੀ ਉਹ ਇਹ ਗੱਲ ਇਹ ਨਹੀਂ ਸੀ ਵੀ ਸਾਡੀ ਫ਼ਿਲਮ ਛੋਟੀ ਆ, ਉਹਨਾਂ ਦੀ ਫ਼ਿਲਮ ਵੱਡੀ ਆ, ਪਰ ਕਿਉਂ ਤਿੰਨ ਫਿਲਮਾਂ ਪੰਜਾਬੀ ਇੱਕੋ ਡੇਟ ਤੇ ਆਉਣਗੀਆਂ, ਇੱਕ ਦੂਜੇ ਨਾਲ ਫਸਣਗੀਆਂ, ਤਿੰਨਾਂ ਦਾ ਨੁਕਸਾਨ ਹੋਊਗਾ। ਇਹ ਗੱਲ ਅਲੱਗ ਆ ਕਿ ਉਹਨਾਂ ਚੋਂ ਫਿਰ ਇੱਕ ਇੱਕ ਜਿਹੜੀ ਫ਼ਿਲਮ ਸੀ ਉਹ ਵੀ ਪੋਸਟਪੋਨ ਹੋ ਗਈ। ਚਲੋ ਮੁੱਕਦੀ ਗੱਲ ਇਹ ਆ ਵੀ ਉਸ ਡੇਟ ਤੇ ਫਿਰ ਇੱਕੋ ਹੀ ਫ਼ਿਲਮ ਆਈ। ਹੁਣ ਮੈਂ ਆਉਣਾ ਚੌਦਾਂ ਮਾਰਚ ਤੇ। ਚੌਦਾਂ ਮਾਰਚ ਜਦੋਂ ਅਸੀਂ ਡੇਟ ਅਨਾਉਂਸ ਕੀਤੀ ਸੀ, ਅਸੀਂ ਮਾਰਚ ਦਾ ਮਹੀਨਾ ਚੈੱਕ ਕੀਤਾ ਵੀ ਕਿਹੜੀ ਡੇਟ ਅਵੇਲੇਬਲ ਆ, ਕਿਹੜੀ ਡੇਟ ਤੇ ਕੋਈ ਫ਼ਿਲਮ ਨਹੀਂ ਆ ਰਹੀ। ਚੌਦਾਂ ਮਾਰਚ ਤੇ ਕੋਈ ਪੰਜਾਬੀ ਫ਼ਿਲਮ ਅਨਾਉਂਸਡ ਨਹੀਂ ਸੀ ਜਦੋਂ ਅਸੀਂ ਫ਼ਿਲਮ ਅਨਾਉਂਸ ਕੀਤੀ। ਤੁਹਾਡੇ ਸਾਹਮਣੇ ਆ, ਇੱਕ ਫਰਵਰੀ ਤੋਂ ਅਸੀਂ ਲੱਗੇ ਹੋਏ ਆ। ਪੋਸਟਰ ਅਸੀਂ ਪਾਇਆ, ਅਸੀਂ ਟੀਜ਼ਰ ਤੁਹਾਡੇ ਨਾਲ ਸ਼ੇਅਰ ਕੀਤਾ, ਥੀਮ ਫ਼ਿਲਮ ਦਾ ਸ਼ੇਅਰ ਕੀਤਾ, ਪ੍ਰਮੋਸ਼ਨਸ ਤੇ ਲੱਗੇ ਹੋਏ ਆ, ਇੰਟਰਵਿਊਜ਼ ਚੱਲ ਰਹੀਆਂ, ਸਾਰਾ ਕੁਝ ਚੱਲ ਰਿਹਾ। ਹੁਣ ਅਚਾਨਕ ਇੱਕ ਫ਼ਿਲਮ, ਇੱਕ ਪੰਜਾਬੀ ਫ਼ਿਲਮ, ਇੱਕ ਵੱਡੀ ਪੰਜਾਬੀ ਫ਼ਿਲਮ, ਇੱਕ ਵੱਡੇ film maker, director, actor, producer ਦੀ ਫ਼ਿਲਮ ਚੌਦਾਂ ਮਾਰਚ ਨੂੰ ਅਨਾਉਂਸ ਹੋ ਗਈ, ਕੱਲ੍ਹ ਦੀ ਡੇਟ ਦੇ ਵਿੱਚ, ਕੱਲ੍ਹ ਅਨਾਉਂਸ ਹੋਈ ਹੈ ਫ਼ਿਲਮ। ਚਲੋ ਹੁਣ ਤੁਸੀਂ ਕਹੋਗੇ ਵੀ ਇਹਦੇ 'ਚ ਨਵੀਂ ਗੱਲ ਕਿਹੜੀ ਆ, ਇਹ ਤਾਂ ਕੋਈ ਵੱਡੀ ਗੱਲ ਨਹੀਂ ਹੋਈ। ਪੰਜਾਬੀ ਫਿਲਮਾਂ ਤਾਂ ਅਕਸਰ ਇੱਕ ਦੂਜੇ ਨਾਲ ਭਿੜਦੀਆਂ ਰਹਿੰਦੀਆਂ ਨੇ, ਇੰਨੇ ਸਾਲਾਂ ਤੋਂ ਸੇਮ ਡੇਟ ਤੇ ਪੰਜਾਬੀ ਫਿਲਮਾਂ ਆਉਂਦੀਆਂ ਰਹਿੰਦੀਆਂ ਨੇ, ਇੱਕ ਦੀ ਡੇਟ ਅਨਾਉਂਸ ਹੁੰਦੀ ਆ, ਦੂਸਰਾ ਬੰਦਾ ਉਹਦੇ ਤੇ ਅਨਾਉਂਸ ਕਰ ਦਿੰਦਾ, ਤੇ ਇਹਦੇ 'ਚ ਨਵੀਂ ਗੱਲ ਕਿਹੜੀ ਆ? ਮੈਂ ਵੀ ਇਹੀ ਕਹਿਣਾ ਵੀ ਕੋਈ ਨਵੀਂ ਗੱਲ ਨਹੀਂ। ਮੈਂ ਖੁਦ ਪਿਛਲੇ ਸਮਿਆਂ ਦੇ ਵਿੱਚ ਆਪਣੇ ਇੰਟਰਵਿਊਜ਼ ਦੇ ਵਿੱਚ ਸਪਸ਼ਟ ਇਹ ਗੱਲ ਕਹੀ ਆ ਵੀ ਇਹ ਗੱਲ ਬਹੁਤ ਜ਼ਿਆਦਾ ਪੋਸੀਬਲ ਆ ਤੇ ਬੜੀ ਈਜ਼ੀਲੀ ਹੋ ਸਕਦੀ ਆ ਵੀ ਦੋ ਪੰਜਾਬੀ ਫਿਲਮਾਂ ਇੱਕ ਡੇਟ ਤੇ ਆਉਣ। ਰੀਜ਼ਨ ਮੇਬੀ ਅੱਗੇ ਪਿੱਛੇ ਕੋਈ ਡੇਟ ਅਵੇਲੇਬਲ ਨਹੀਂ ਹੈ, ਪੋਸੀਬਿਲਿਟੀ ਹੋ ਸਕਦੀ ਆ। ਮੈਂ ਮੈਂਟਲੀ ਪ੍ਰੀਪੇਅਰਡ ਵੀ ਆ, ਅਸੀਂ ਇੰਨਾ ਕੁ ਮੈਂਟਲੀ ਪ੍ਰੀਪੇਅਰਡ ਹੁੰਨੇ ਆ ਵੀ ਸਾਡੇ ਨਾਲ ਇਹ ਹੋ ਸਕਦਾ, ਸਾਡੇ ਨਾਲ ਕੋਈ ਡੇਟ ਅਨਾਉਂਸ ਹੋ ਸਕਦੀ ਆ, ਸਾਨੂੰ ਭਿੜਨਾ ਪੈ ਸਕਦਾ, ਕੋਈ ਵੱਡੀ ਗੱਲ ਨਹੀਂ। ਪਰ ਅਲੱਗ ਗੱਲ ਕੀ ਆ, ਡਿਫਰੈਂਟ ਗੱਲ ਕੀ ਆ, ਮੈਂ ਕਿਉਂ ਲਾਈਵ ਹੋਇਆ, ਮੈਂ ਕੀ ਗੱਲ ਕਰਨ ਜਾ ਰਿਹਾ, ਉਹ ਇਹ ਆ ਕਿ ਉਹ ਵੱਡੀ ਪੰਜਾਬੀ ਫ਼ਿਲਮ ਆਲਰੇਡੀ ਅਨਾਉਂਸਡ ਸੀ ਇੱਕੀ ਮਾਰਚ ਦੀ ਡੇਟ ਨੂੰ, ਯਾਨੀ ਸਾਡੇ ਤੋਂ ਇੱਕ ਹਫ਼ਤਾ ਬਾਅਦ 'ਚ। ਤੇ ਉਹ ਇੱਕੀ ਮਾਰਚ ਦੀ ਡੇਟ ਸਾਨੂੰ ਪਹਿਲਾਂ ਹੀ ਪਤਾ ਸੀ ਵੀ ਹਾਂ, ਉਹ ਇੱਕੀ ਮਾਰਚ ਤੇ ਇਹ ਵੱਡੀ ਫ਼ਿਲਮ ਪੰਜਾਬੀ ਫ਼ਿਲਮ ਆਉਣੀ ਆ, ਅਸੀਂ ਇੱਕੀ ਮਾਰਚ ਵਾਲੀ ਡੇਟ ਬਾਰੇ ਸੋਚ ਹੀ ਨਹੀਂ ਸਕਦੇ, ਅਸੀਂ ਚੌਦਾਂ ਮਾਰਚ ਨੂੰ ਆਈਏ, ਸੋ that ਚੌਦਾਂ, ਕਿਉਂਕਿ ਚੌਦਾਂ ਤਰੀਕ ਵਿਹਲੀ ਆ। ਬਾਵਜੂਦ ਇਸ ਦੇ ਕਿ ਉਹ ਫ਼ਿਲਮ ਆਲਰੇਡੀ ਇੱਕੀ ਮਾਰਚ ਨੂੰ ਅਨਾਉਂਸ ਸੀ, ਉਹਨਾਂ ਨੇ ਇੱਕ ਹਫ਼ਤਾ ਪ੍ਰੀਪੋਨ ਕਰ ਲਈ। ਕੱਲ ਉਹਨਾਂ ਦੀ ਅਨਾਉਂਸਮੈਂਟ ਆਈ ਆ। ਕਾਰਨ, ਜਦੋਂ ਆਲਰੇਡੀ ਡੇਟ ਅਨਾਉਂਸਡ ਆ, ਉਸ ਡੇਟ ਤੇ ਕੋਈ ਹੋਰ ਪੰਜਾਬੀ ਫ਼ਿਲਮ ਨਹੀਂ ਹੈਗੀ, ਫੇਰ ਉਹ ਡੇਟ ਛੱਡ ਕੇ ਇੱਕ ਹਫ਼ਤਾ ਪ੍ਰੀਪੋਨ ਕਰਨਾ ਇੱਕ ਹੋਰ ਪੰਜਾਬੀ ਫ਼ਿਲਮ ਜਿਹੜੀ ਆਲਰੇਡੀ ਉੱਥੇ ਅਨਾਉਂਸਡ ਆ, ਜਿਹੜੇ ਲੱਗੇ ਹੋਏ ਨੇ, ਟੀਜ਼ਰ ਪਾ ਲਿਆ, ਪੋਸਟਰ ਪਾ ਲਿਆ, ਉਸ ਡੇਟ ਤੇ ਆਉਣ ਦਾ ਕਾਰਨ ਮੈਂ ਘੋਖ ਪੜਤਾਲ ਕੀਤੀ, ਮੈਂ ਪਤਾ ਕੀਤਾ ਵੀ ਕੀ ਰੀਜ਼ਨ ਹੋ ਸਕਦਾ। ਮੈਂ ਦੋ ਚਾਰ ਬੰਦਿਆਂ ਨਾਲ ਗੱਲ ਕੀਤੀ ਵੀ ਕੀ ਕਾਰਨ ਹੋ ਸਕਦਾ, ਕਿਹੜੀ ਕਿਹੜੀ ਇਦਾਂ ਦੀ ਮਜਬੂਰੀ ਹੋ ਸਕਦੀ ਆ। ਤਾਂ ਮੈਨੂੰ ਦੋ ਤਿੰਨ ਬੰਦਿਆਂ ਨੇ ਇਹ ਗੱਲ ਦੱਸੀ, ਕਹਿੰਦੇ ਜੀ ਵੀ ਹੋ ਸਕਦਾ ਵੀ ਇਹ ਉਹਨਾਂ ਦਾ ਡਿਸੀਜਨ ਨਾ ਹੋਵੇ, ਇਹ ਡਿਸੀਜਨ ਹੋਵੇ ਬੰਬੇ ਦੀ ਉਸ ਕਾਰਪੋਰੇਟ ਵੱਡੀ ਕੰਪਨੀ ਦਾ ਜਿਹੜੇ ਉਹਨਾਂ ਦੀ ਫ਼ਿਲਮ ਡਿਸਟ੍ਰੀਬਿਊਟ ਕਰ ਰਹੇ ਆ। ਬੰਬੇ ਦੀ ਇੱਕ ਵੱਡੀ ਕਾਰਪੋਰੇਟ ਕੰਪਨੀ ਜੇ ਉਹਨਾਂ ਦੀ ਫ਼ਿਲਮ ਡਿਸਟ੍ਰੀਬਿਊਟ ਕਰ ਰਹੀ ਆ, ਫ਼ਿਲਮ ਕਿਹਦੀ ਆ? ਫ਼ਿਲਮ ਪੰਜਾਬੀ ਫ਼ਿਲਮ ਮੇਕਰਸ ਦੀ ਆ, ਫ਼ਿਲਮ ਦੀ ਲੈਂਗੁਏਜ ਪੰਜਾਬੀ ਆ। ਫ਼ਿਲਮ ਹੁਣ ਇੱਕ ਹੋਰ ਪੰਜਾਬੀ ਫ਼ਿਲਮ ਨਾਲ ਹੀ ਫਸਣ ਜਾ ਰਹੀ ਆ। ਕਿਹਦੇ ਕਰਕੇ? ਕਿ ਬੰਬੇ ਦੀ ਸੋ ਕਾਲਡ ਕੋਈ ਵੱਡੀ ਕਾਰਪੋਰੇਟ ਕੰਪਨੀ ਆ ਜਿਹਨੇ ਕਿਹਾ ਵੀ ਚੌਦਾਂ ਮਾਰਚ ਪਾਓ, ਤੁਹਾਡੀ ਇੱਕੀ ਮਾਰਚ ਪਾਈ ਹੋਈ ਆ, ਤੁਸੀਂ ਆਲਰੇਡੀ ਇੰਨੀਆਂ ਪੋਸਟ ਇੱਕੀ ਮਾਰਚ ਦੀਆਂ ਪਾਈਆਂ ਹੋਈਆਂ ਨੇ, ਤੁਸੀਂ ਮੈਨੂੰ ਲੱਗਦਾ ਚਾਰ ਛੇ ਮਹੀਨਿਆਂ ਤੋਂ ਇੱਕੀ ਮਾਰਚ ਦੀ ਡੇਟ ਪਾ ਰਹੇ ਹੋ, ਬਟ ਸਾਡੀ ਮਰਜ਼ੀ ਆ। ਇਹ ਮੈਂ ਅਸਿਊਮ ਕਰ ਰਿਹਾ, ਨਾਲੇ ਮੈਂ ਅਸਿਊਮ ਤਾਂ ਕਰ ਰਿਹਾ ਕਿਉਂਕਿ ਮੈਂ ਬੈਨੀਫਿਟ ਆਫ ਡਾਊਟ ਦੇਣਾ ਚਾਹੁੰਦਾ ਪੰਜਾਬੀ ਫ਼ਿਲਮ ਮੇਕਰਸ ਨੂੰ ਵੀ ਸ਼ਾਇਦ ਪੰਜਾਬੀ ਫ਼ਿਲਮ ਮੇਕਰਸ ਇੰਨੇ ਮਾੜੇ ਵੀ ਨਹੀਂ ਹੋ ਸਕਦੇ, ਇੰਨੇ ਮਾੜੇ ਵੀ ਨਹੀਂ ਹੋ ਸਕਦੇ। ਸ਼ਾਇਦ ਉਹਨਾਂ ਦੇ ਮਨ 'ਚ ਹੋਊਗਾ ਵੀ ਨਹੀਂ, ਅਸੀਂ ਇੱਕੀ ਨੂੰ ਹੀ ਆਉਂਦੇ ਆ। ਮੈਂ ਇਹ ਆਪਣੇ ਵੱਲੋਂ ਕਹਿ ਰਿਹਾ, ਮੇਰੀ ਗੱਲ ਨਹੀਂ ਹੋਈ ਕਿਸੇ ਨਾਲ। ਬੁਲੰਦੀਆਂ ਮੇਰੇ ਗਾਣੇ ਦੀਆਂ ਨਾ ਲਾਈਨਾਂ ਨੇ, ਸ਼ਾਇਦ ਤੁਸੀਂ ਸੁਣੀਆਂ ਹੋਣ ਵੀ ਬੜਾ ਜ਼ੋਰ ਲੋਕਾਂ ਨੇ ਲਾਉਣਾ ਤੁਹਾਨੂੰ ਖੁੱਡੇ ਲਾਉਣ ਲਈ, ਹਿੰਮਤ ਨਾ ਛੱਡਿਓ, ਆਪਣੀ ਜਗ੍ਹਾ ਤੇ ਖੜੇ ਰਹੋ। ਇੱਕ ਖੁਦ ਤੇ ਰੱਖ ਵਿਸ਼ਵਾਸ ਤੇ ਦੂਜਾ ਰੱਬ ਨੂੰ ਭੁੱਲਿਓ ਨਾ, ਜੋ ਖੁਦ ਨਾਲ ਕੀਤਾ ਵਾਅਦਾ ਉਹ ਤੇ ਅੜੇ ਰਹੋ। ਉਹ ਗਾਣੇ ਦੀਆਂ ਲਾਈਨਾਂ ਸੱਚ ਕਰਾਂਗੇ, ਹੁਣ ਖੜਾਂਗੇ।
ਖੜਾਂਗੇ। ਅਫਸੋਸ ਆ ਬਸ ਵੀ ਇੱਕ ਪੰਜਾਬੀ ਨੂੰ ਦੂਜੇ ਪੰਜਾਬੀ ਦੇ ਖਿਲਾਫ ਖੜਨਾ ਪੈ ਰਿਹਾ, ਇਹੀ ਅਫਸੋਸ ਆ। ਅਸੀਂ ਖੜਦੇ ਕਿਸੇ ਹੋਰ ਦੇ ਖਿਲਾਫ ਖੜਦੇ, ਬਾਹਰਲੇ ਦੇ ਖਿਲਾਫ ਖੜਦੇ, ਹਿੱਕ ਠੋਕ ਕੇ ਖੜਦੇ, ਪਰ ਸਾਨੂੰ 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 ਬਾਹਰਲੇ ਬੰਦੇ ਨੇ ਆਪਣਿਆਂ ਦੇ ਖਿਲਾਫ ਖੜੇ ਕਰਤਾ, ਆਪਣਿਆਂ ਦੇ ਖਿਲਾਫ ਖੜੇ ਕਰਤਾ। ਉਹ ਸਾਡੇ ਆਪਣੇ ਨੇ, ਬਹੁਤ respectable director, writer, producer, actor ਨੇ ਉਹ। ਅਸੀਂ ਉਹਨਾਂ ਦੀਆਂ ਫਿਲਮਾਂ ਦੇਖਦੇ ਰਹੇ ਹਾਂ ਯਾਰ, ਅਸੀਂ ਐਡਮਾਇਰਰ ਆ ਉਹਨਾਂ ਦੇ, ਪਰ ਉਹਨਾਂ ਨੇ ਸਾਨੂੰ ਛੋਟਾ ਸਮਝ ਕੇ ਸਾਡਾ ਇਹ ਨਹੀਂ ਸਮਝਿਆ ਵੀ ਯਾਰ ਸਾਡੇ ਛੋਟੇ ਨੇ। ਚਲੋ ਨਹੀਂ ਸਮਝਿਆ, it's okay. Six each ਚੌਦਾਂ ਮਾਰਚ ਨੂੰ ਹੀ ਆਊਗੀ। Six each film ਆਪਣੀ ਡੇਟ ਚੇਂਜ ਨਹੀਂ ਕਰੂਗੀ। Six each film ਆਪਣੀ ਡੇਟ ਚੇਂਜ ਨਹੀਂ ਕਰੂਗੀ, ਚੌਦਾਂ ਮਾਰਚ ਨੂੰ ਹੀ ਆਊਗੀ।